ਜ਼ਿੰਦਗੀ ਸੌਖੀ ਨਹੀਂ, ਪਰ ਮਨੋਬਲ ਨਾਲ ਹਰ ਦੌਰ ਲੰਘ ਜਾਂਦਾ ਏ। ਆਓ ਅੱਜ ਗੱਲ ਕਰੀਏ ਮਨ ਦੀ ਤਾਕਤ ਬਾਰੇ। ਅਸੀਂ ਸਰੀਰ ਨੂੰ ਮਜ਼ਬੂਤ ਬਣਾਉਣ ਲਈ ਖਾਣਾ, ਪੀਣਾ, ਕਸਰਤ ਕਰਦੇ ਹਾਂ, ਪਰ ਕੀ ਅਸੀਂ ਆਪਣੇ ਮਨ ਨੂੰ ਵੀ ਰੋਜ਼ ਤਾਕਤਵਰ ਬਣਾਉਂਦੇ ਹਾਂ? ਜਦ ਤੱਕ ਮਨ ਡਰਦਾ ਹੈ, ਕੰਬਦਾ ਹੈ, ਦੁਨੀਆ ਦਾ ਹਰ ਤੂਫਾਨ ਸਾਨੂੰ ਹਿਲਾ ਦਿੰਦਾ ਹੈ। ਪਰ ਜਦ ਮਨ ਮਜ਼ਬੂਤ ਹੋ ਜਾਂਦਾ ਹੈ, ਤਾਂ ਤੂਫਾਨ ਵਿੱਚ ਵੀ ਖੜਾ ਰਹਿੰਦਾ ਹੈ। ਮਨੋਬਲ ਸਾਡੀ ਅਸਲੀ ਤਾਕਤ ਹੈ। ਇਹ ਉਹ ਆਵਾਜ਼ ਹੈ ਜੋ ਆਖਦੀ ਆ, ਮੈਂ ਹਾਰ ਨਹੀਂ ਮੰਨਣੀ। ਇਹ ਉਹ ਅੰਦਰਲੀ ਜੋਤ ਹੈ ਜੋ ਕਹਿੰਦੀ ਆ, ਮੇਰਾ ਰੱਬ ਮੇਰੇ ਨਾਲ ਆ। ਜ਼ਿੰਦਗੀ ਵਿੱਚ ਆਉਣ ਵਾਲੇ ਹਰ ਚੈਲੰਜ ਸਾਨੂੰ ਇੱਕ ਮੌਕਾ ਦਿੰਦੇ ਨੇ ਆਪਣੇ ਮਨ ਨੂੰ ਮਜ਼ਬੂਤ ਕਰਨ ਦਾ। ਸੱਚ ਪੁੱਛੋ ਤਾਂ ਦੁੱਖ ਵੀ ਇੱਕ ਅਧਿਆਪਕ ਹੈ। ਉਹ ਸਿਖਾਉਂਦਾ ਏ ਕਿ ਕਿਵੇਂ ਸਬਰ ਕਰੀਏ, ਕਿਵੇਂ ਤਾਕਤ ਦੇ ਨਾਲ ਅੱਗੇ ਵਧੀਏ। ਮਨ ਦੀ ਤਾਕਤ ਰੱਬ ਵਿੱਚ ਭਰੋਸੇ ਨਾਲ ਆਉਂਦੀ ਹੈ। ਜਿਵੇਂ ਇੱਕ ਲਹਿਰਾਂ ਵਾਲਾ ਸਮੁੰਦਰ ਵੀ ਚੁੱਪ ਹੋ ਜਾਂਦਾ ਹੈ ਜੇਕਰ ਅੰਦਰਲੀ ਲਹਿਰਾਂ ਸ਼ਾਂਤ ਹੋਣ, ਇੰਜ ਹੀ ਜੇਕਰ ਮਨ ਸ਼ਾਂਤ ਤੇ ਫੋਕਸ ਹੋ ਜਾਏ, ਤਕਰੀਬਨ ਹਰ ਮੁਸ਼ਕਿਲ ਸੌਖੀ ਲੱਗਦੀ ਹੈ। ਰੋਜ਼ ਆਪਣੇ ਆਪ ਨੂੰ ਇਹਨਾਂ ਗੱਲਾਂ ਨਾਲ ਤਾਕਤਵਰ ਬਣਾਓ। ਮੈਂ ਜੋ ਵੀ ਠਾਣ ਲਵਾਂ, ਉਹ ਕਰ ਸਕਦਾ ਹਾਂ। ਮੇਰੇ ਮਨ ਵਿੱਚ ਜੋ ਵੀ ਆਉਂਦਾ ਹੈ, ਮੈਂ ਉਹ ਪਾ ਸਕਦਾ ਹਾਂ। ਮੇਰੇ ਮਨ ਵਿੱਚ ਰੱਬ ਵਸਦਾ ਹੈ। ਮੇਰਾ ਵਿਸ਼ਵਾਸ ਹੀ ਮੇਰੀ ਢਾਲ ਏ। ਆਪਣੇ ਮਨ ਉੱਥੇ ਲੈ ਜਾਓ ਜਿੱਥੇ ਆਸ, ਹਿੰਮਤ ਤੇ ਭਰੋਸਾ ਹੋਵੇ, ਜਿੱਥੇ ਡਰ ਨਹੀਂ, ਸਿਰਫ ਦਿਲ ਦੀ ਆਵਾਜ਼ ਹੋਵੇ। ਤੇ ਯਾਦ ਰੱਖੋ, ਜਿਸਨੇ ਆਪਣੇ ਮਨ ਨੂੰ ਜਿੱਤ ਲਿਆ, ਉਸ ਲਈ ਦੁਨੀਆ ਦੀ ਕੋਈ ਹੋਰ ਹਾਰ ਮਾਇਨੇ ਨਹੀਂ ਰੱਖਦੀ। ਮਨ ਨੂੰ ਮਜ਼ਬੂਤ ਬਣਾਉਣਾ ਸਿੱਖੋ, ਹਰ ਦੌਰ ਕੱਟ ਜਾਏਗਾ। ਧੰਨਵਾਦ।